Supreme Court ਦਾ 14 ਜੁਲਾਈ ਦਾ ਜਿਹੜਾ ਫੈਸਲਾ ਸੀ, ਬੜਾ ਹੀ ਮੰਦਭਾਗਾ ਸੀਗਾ। ਤੇ ਜਿਹੜੇ ਬੰਦੇ ਪਿਛਲੇ ਰੁਜ਼ਗਾਰ ਛੱਡ ਕੇ ਆਏ ਨੇ, ਬਹੁਤ ਸਾਰੇ ਆਪਣੇ ਕੰਮਕਾਰ ਛੱਡ ਕੇ ਬਹੁਤ ਸਾਰੇ ਵਿਦੇਸ਼ਾਂ ਤੋਂ ਆਏ ਨੇ, ਉਹਨਾਂ ਲਈ ਇੱਕਦਮ ਇਸ ਤਰ੍ਹਾਂ ਦੀ ਸਥਿਤੀ ਬਣ ਚੁੱਕੀ ਸੀ ਵੀ ਹੁਣ ਕੀ ਕਰਾਂ। ਸਾਡੇ 268 ਉਮੀਦਵਾਰ ਪੱਕੀਆਂ ਨੌਕਰੀਆਂ ਛੱਡ ਕੇ ਆਏ ਵੀ ਉਹਨਾਂ ਦਾ ਕੀ ਬਣੇਗਾ। 300 ਦੇ ਕਰੀਬ ਬੰਦੇ ਉਮਰ ਹੱਦ ਲੰਘਾ ਚੁੱਕੇ ਨੇ ਤੇ ਅਗਲੇ 6 ਮਹੀਨਿਆਂ 'ਚ 70 ਬੰਦਿਆਂ ਦੀ ਹੋਰ ਉਮਰ ਹੱਦ ਲੰਘ ਜਾਣੀ।
ਜਿਵੇਂ ਪਹਿਲਾਂ ਕਿਹਾ ਗਿਆ ਸੀ ਕਿ 6 ਮਹੀਨਿਆਂ ਦੇ ਵਿੱਚ ਮੁੜ ਤੋਂ ਨਵੀਂ ਭਰਤੀ ਕਰਾਈ ਜਾਵੇ, ਤੇ ਜੇ ਹੁਣ ਮੁੜ ਤੋਂ ਨਵੀਂ ਭਰਤੀ ਹੁੰਦੀ ਹੈ ਤਾਂ ਤੁਸੀਂ ਤਿਆਰ ਹੋ?
ਦੁੱਖ ਦੀ ਗੱਲ ਤਾਂ ਇਹ ਆ ਵੀ ਸੰਤਾਪ ਉਹ ਬੰਦਿਆਂ ਨੂੰ ਭੋਗਣਾ ਪਊਗਾ ਜਿਹੜੇ ਇਸ ਗੁਨਾਹ ਦੇ ਕੋਈ ਹਿੱਸੇਦਾਰ ਨੇ।
ਤੁਹਾਡੇ ਨਾਲ ਉਹ ਬੱਚੇ ਵੀ ਪਿਸ ਰਹੇ ਨੇ ਜਿਨ੍ਹਾਂ ਦਾ ਭਵਿੱਖ ਹੁਣ ਖਤਰੇ 'ਚ ਲੱਗਦਾ ਨਜ਼ਰ ਆ ਰਿਹਾ।
ਤੇ 6 ਮਹੀਨੇ ਬਾਅਦ 1158 ਨੂੰ ਕਹਿ ਦਿੱਤਾ ਜਾਵੇ ਵੀ ਤੁਸੀਂ ਬਾਹਰ ਜਾਓ ਤੇ ਭਰਤੀ ਉੱਪਰੋਂ ਸਿਰੇ ਨਾ ਚੜ੍ਹੇ, ਫਿਰ ਕੀ ਕਰਨਾ?
ਤੇ ਹੁਣ 1158 ਸਹਾਇਕ ਪ੍ਰੋਫੈਸਰਾਂ ਦਾ ਭਵਿੱਖ ਕਿੱਥੇ ਖੜਾ ਹੈ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ THE TV NRI, ਮੈਂ ਹਾਂ ਤੁਹਾਡੇ ਨਾਲ ਮੁਸਕਾਨ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਅਪੀਲ ਨੂੰ ਮਨਜ਼ੂਰੀ ਦਿੰਦੇ ਹੋਏ ਇਹ ਆਦੇਸ਼ ਦਿੱਤਾ ਹੈ ਕਿ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨਵੀਂ ਭਰਤੀ ਹੋਣ ਤੱਕ ਆਪਣੀਆਂ ਸੇਵਾਵਾਂ ਜਾਰੀ ਰੱਖਣਗੇ। ਤੁਹਾਨੂੰ ਯਾਦ ਹੀ ਹੋਵੇਗਾ ਕਿ ਪਹਿਲਾਂ ਮਨਮਾਨੀ ਚੋਣ ਪ੍ਰਕਿਰਿਆ ਕਹਿ ਕੇ ਸੁਪਰੀਮ ਕੋਰਟ ਦੇ ਵੱਲੋਂ ਇਸ ਭਰਤੀ ਨੂੰ ਰੱਦ ਕਰ ਦਿੱਤਾ ਸੀ। ਆਪਣੀਆਂ ਨੌਕਰੀਆਂ ਗਵਾਏ ਜਾਣ ਦੇ ਵਿਰੁੱਧ ਇਹਨਾਂ 1158 ਸਹਾਇਕ ਪ੍ਰੋਫੈਸਰ ਤੇ ਅਸਿਸਟੈਂਟਸ ਨੇ ਧਰਨਾ ਦਿੱਤਾ ਸੀ, ਆਪਣੀ ਆਵਾਜ਼ ਵੀ ਬੁਲੰਦ ਕੀਤੀ ਸੀ ਤੇ ਹੁਣ ਸੁਪਰੀਮ ਕੋਰਟ ਦਾ ਨਵਾਂ ਫੈਸਲਾ ਹੈ। ਸੁਪਰੀਮ ਕੋਰਟ ਦੇ ਨਵੇਂ ਫੈਸਲੇ ਨੂੰ ਲੈ ਕੇ ਮੇਰੇ ਨਾਲ ਅੱਜ ਖੁੱਲ੍ਹ ਕੇ ਗੱਲਬਾਤ ਕਰਨ ਲਈ ਤਿਆਰ ਨੇ Professor Paramjit Singh. ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸ਼ੁਕਰੀਆ ਮੈਮ। ਸੁਪਰੀਮ ਕੋਰਟ ਦਾ 14 ਜੁਲਾਈ ਦਾ ਜਿਹੜਾ ਫੈਸਲਾ ਸੀ, ਉਹ ਪੰਜਾਬ ਦੀ ਉਚੇਰੀ ਸਿੱਖਿਆ ਲਈ, ਪੰਜਾਬ ਦੇ ਸਰਕਾਰੀ ਕਾਲਜਾਂ ਲਈ, ਉੱਥੇ ਪੜ੍ਹਨ ਵਾਲੇ ਵਿਦਿਆਰਥੀਆਂ ਲਈ ਅਤੇ ਪੜ੍ਹਾਉਣ ਵਾਲੇ ਅਧਿਆਪਕਾਂ ਲਈ ਬੜਾ ਹੀ ਮੰਦਭਾਗਾ ਸੀਗਾ, ਜਦੋਂ ਕਿ ਜਿਹੜੀ ਇੱਕ 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਉਹ ਰੱਦ ਕਰ ਦਿੱਤੀ ਜਾਂਦੀ ਹੈ। ਉਸ ਫੈਸਲੇ ਤੋਂ ਬਾਅਦ ਇਸ ਤਰ੍ਹਾਂ ਦੇ ਆਸਾਰ ਬਣ ਗਏ ਸੀ ਵੀ ਸਾਨੂੰ ਤੁਰੰਤ ਤੇ ਕਾਲਜਾਂ ਤੋਂ ਬਾਹਰ ਜਾਣਾ ਪਊਗਾ। ਇਸ ਸਥਿਤੀ ਵਿੱਚ ਕਾਲਜਾਂ ਦੇ ਵਿਦਿਆਰਥੀਆਂ ਦੀਆਂ ਜਦੋਂ ਕਲਾਸਾਂ ਸ਼ੁਰੂ ਹੋ ਗਈਆਂ, ਬੜੀ ਚਿੰਤਾ ਦਾ ਮਾਹੌਲ ਸੀਗਾ ਅਤੇ ਜਿਹੜੇ ਬੰਦੇ ਪਿਛਲੇ ਰੁਜ਼ਗਾਰ ਛੱਡ ਕੇ ਆਏ ਨੇ, ਬਹੁਤ ਸਾਰੇ ਆਪਣੇ ਕੰਮਕਾਰ ਛੱਡ ਕੇ ਬਹੁਤ ਸਾਰੇ ਵਿਦੇਸ਼ਾਂ ਤੋਂ ਆਏ ਨੇ, ਬਹੁਤ ਸਾਰੇ ਪਿਛਲੀਆਂ ਨੌਕਰੀਆਂ ਛੱਡ ਕੇ ਆਏ ਨੇ, ਕੁਛ ਜਣੇ ਓਵਰੇਜ ਹੋ ਗਏ 4 ਸਾਲ ਇਸ ਸਾਰੇ ਸੰਘਰਸ਼ 'ਚੋਂ, ਉਹਨਾਂ ਲਈ ਇੱਕਦਮ ਇਸ ਤਰ੍ਹਾਂ ਦੀ ਸਥਿਤੀ ਬਣ ਚੁੱਕੀ ਸੀ ਵੀ ਹੁਣ ਕੀ ਕਰਾਂ। ਅਤੇ ਉਸ ਮੌਕੇ 'ਚ ਭਾਵੇਂ ਇਹ ਬਹੁਤ ਅਸਥਾਈ ਰਾਹਤ ਹੈ, ਬਹੁਤ ਥੋੜ੍ਹੀ ਚਿਰੀ ਰਾਹਤ ਹੈ, ਪਰ ਇੱਕ ਵਾਰੀ ਇੰਨੀ ਕੁ ਜ਼ਰੂਰ ਬਣੀ ਆ ਵੀ ਹੁਣ ਕਾਲਜਾਂ ਵਿੱਚ ਘੱਟੋ ਘੱਟ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਬਾਹਰ ਨਹੀਂ ਜਾਣਾ ਪਊਗਾ। ਇਸ ਲਈ ਕਾਲਜਾਂ ਵਿੱਚ ਵਿਦਿਆਰਥੀਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਨਹੀਂ ਹੋਊਗੀ ਅਤੇ ਜਿਹੜੇ ਸਾਡੇ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਨੇ, ਉਹਨਾਂ ਨੂੰ ਰੁਜ਼ਗਾਰ ਦੀ ਇੱਕਦਮ ਜਿਹੜੀ ਮਾਰ ਪੈਣੀ ਸੀ, ਉਸ ਤੋਂ ਵੀ ਇੱਕ ਜਿਹੜੀ ਹੈਗੀ ਆਪਾਂ ਕਹਿੰਦੇ ਵੀ ਅਸਥਾਈ ਰਾਹਤ ਮਿਲ ਚੁੱਕੀ ਹੈ।
ਸਰ, ਜਦੋਂ ਸੁਪਰੀਮ ਕੋਰਟ ਦਾ ਇਹ ਫੈਸਲਾ ਆਇਆ ਹਨਾ, ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ ਹਨਾ, ਕਿਉਂਕਿ ਇੰਨੀ ਵੱਡੀ ਰਾਹਤ ਮਿਲਦੀ ਦਿਖਾਈ ਨਹੀਂ ਦਿੱਤੀ?
ਦੇਖੋ, ਸਾਨੂੰ ਸਾਡੀ ਇਹ ਉਮੀਦ ਸੀਗੀ ਵੀ ਅਸੀਂ ਸੁਪਰੀਮ ਕੋਰਟ 'ਚ ਤਿੰਨ ਗੱਲਾਂ ਜ਼ਰੂਰ ਕਹੀਆਂ ਸੀਗੀਆਂ। ਇੱਕ, ਸਾਨੂੰ ਅਸਥਾਈ ਤੌਰ 'ਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ ਜਦ ਤੱਕ, ਕਿਉਂਕਿ ਜੇ ਨਵੀਂ ਭਰਤੀ ਹੈ ਤਾਂ ਹੈ ਨਹੀਂ ਤੁਸੀਂ ਕਾਲਜ ਖਾਲੀ ਕਰ ਦੋਗੇ ਅਤੇ ਕੱਲ੍ਹ ਨੂੰ ਐਂ ਤਾਂ ਹੈ ਨਹੀਂ ਵੀ ਕਾਲਜ 'ਚ ਨਾਲ ਦੀ ਨਾਲ ਪ੍ਰੋਫੈਸਰ ਆ ਜਾਣਗੇ, ਉਸ ਨੂੰ ਸਮਾਂ ਲੱਗਣਾ ਵੀ ਉਦੋਂ ਕਾਲਜਾਂ 'ਚ ਕੌਣ ਜਾਣਗੇ। ਅਤੇ ਜਿਹੜੇ ਬੰਦੇ ਬਾਹਰ ਹੋ ਰਹੇ ਨੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਇਸ ਭਰਤੀ ਪ੍ਰਕਿਰਿਆ 'ਚ, ਉਹਨਾਂ ਨੂੰ ਮੌਕਾ ਤਾਂ ਘੱਟੋ ਘੱਟ ਉਦੋਂ ਹੀ ਮਿਲੂਗਾ ਨਾ ਜਦੋਂ ਨਵੀਂ ਭਰਤੀ ਆਊਗੀ। ਘਰੇ ਬੈਠ ਕੇ ਬੰਦੇ ਕੀ ਕਰਨਗੇ? ਇਸ ਤੋਂ ਇਲਾਵਾ ਅਸੀਂ ਦੋ ਹੋਰ ਜਿਹੜੀਆਂ ਬੇਨਤੀਆਂ ਕੀਤੀਆਂ ਸੀਗੀਆਂ ਵੀ ਸਾਡੇ 300 ਦੇ ਕਰੀਬ ਬੰਦੇ ਉਮਰ ਹੱਦ ਲੰਘਾ ਚੁੱਕੇ ਨੇ ਅਤੇ ਅਗਲੇ 6 ਮਹੀਨਿਆਂ 'ਚ 70 ਬੰਦਿਆਂ ਦੀ ਹੋਰ ਉਮਰ ਹੱਦ ਲੰਘ ਜਾਣੀ ਹੈ, ਵੀ ਉਹਨਾਂ ਨੂੰ ਰਾਹਤ ਦਿੱਤੀ ਜਾਵੇ। ਉਹ ਉਹਨਾਂ ਨੇ ਕਹਿ ਤਾ ਵੀ ਸਰਕਾਰ ਦੇ ਸਕਦੀ ਹੈ। ਇੱਕ ਸੀਗੀ ਵੀ ਸਾਡੇ 268 ਉਮੀਦਵਾਰ ਪੱਕੀਆਂ ਨੌਕਰੀਆਂ ਛੱਡ ਕੇ ਆਏ ਨੇ ਅਤੇ 284 ਉਮੀਦਵਾਰ ਜਿਹੜੇ ਨੇ ਉਹ ਕੱਚੀਆਂ ਨੌਕਰੀਆਂ, ਕੰਟਰੈਕਚੁਅਲ ਜਾਂ ਕੋਈ ਪ੍ਰਾਈਵੇਟ ਸੰਸਥਾਵਾਂ ਵਿੱਚ ਪੱਕੀਆਂ ਨੌਕਰੀਆਂ, ਉਹ ਕੱਚੀਆਂ ਵਰਗੀਆਂ ਹੁੰਦੀਆਂ ਨੇ, ਉਹ ਕਦੇ ਵੀ ਕੱਢ ਸਕਦੇ ਨੇ, ਉਹ ਛੱਡ ਗਿਆ ਸੀ ਵੀ ਉਹਨਾਂ ਨੂੰ ਰਾਹਤ ਘੱਟੋ ਘੱਟ ਮਾਨਯੋਗ ਸੁਪਰੀਮ ਕੋਰਟ ਨੇ ਦੇਣੀ ਹੈ। ਪਰ ਉਸ ਬਾਰੇ ਉਹਨਾਂ ਨੇ ਓਰਲ ਜੱਜਮੈਂਟ ਤਾਂ ਕੁਛ ਵੀ ਨਹੀਂ ਕਿਹਾ ਹੈਗਾ ਅਤੇ ਲਿਖਤ ਜੱਜਮੈਂਟ ਵਿੱਚ ਦੇਖਦੇ ਹਾਂ ਵੀ ਕੀ ਬਣੂਗਾ, ਕਿਉਂਕਿ ਜਿਨ੍ਹਾਂ ਨੇ ਲੀਅਨ ਲਈ ਹੋਈ ਆ ਉਹਨਾਂ ਲਈ ਇੱਕ ਮੌਕਾ ਹੈਗਾ ਵੀ ਜਦੋਂ ਨੌਕਰੀ ਜਾਂਦੀ ਆ ਉਹ ਵਾਪਸ ਜਾ ਸਕਦੇ ਨੇ। ਕੁਛ ਬੰਦੇ ਪ੍ਰੋਬੇਸ਼ਨ ਪੀਰੀਅਡ ਵਿੱਚ ਹੀ ਇੱਧਰ ਜੁਆਇਨ ਕਰ ਗਏ ਅਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਬੈਨੀਫਿਟ ਨਹੀਂ ਮਿਲਣਾ। ਕੁਛ ਬੰਦੇ ਉਹ ਨੇ ਜਿਹੜੇ ਹੁਣ ਕਿਸੇ ਪ੍ਰਾਈਵੇਟ ਸੰਸਥਾ ਵਿੱਚ ਜਾਂ ਕਿਸੇ ਪ੍ਰਾਈਵੇਟ ਸਕੂਲ ਵਿੱਚ ਜਾਂ ਕਿਸੇ ਪ੍ਰਾਈਵੇਟ ਕਾਲਜ ਵਿੱਚ ਰੈਗੂਲਰ ਜੋਬ ਕਰਦੇ ਨੇ, ਪ੍ਰਾਈਵੇਟ ਵਾਲਿਆਂ ਨੇ ਨਾਲ ਦੀ ਨਾਲ ਹੀ ਬੰਦਾ ਹੋਰ ਰੱਖ ਲਿਆ, ਹੁਣ ਉਦੋਂ ਤੋਂ ਵਾਪਸੀ ਦਾ ਕੋਈ ਰਾਹ ਨਹੀਂ ਹੈਗਾ। ਉਹਨਾਂ ਨੂੰ ਜਿਹੜੀ ਰਾਹਤ ਨਾ ਮਿਲਣੀ ਸਾਡੇ ਲਈ ਬੜੀ ਫਿਕਰਮੰਦੀ ਦਾ ਮੁੱਦਾ ਹੈਗਾ ਵੀ ਉਹਨਾਂ ਦਾ ਕੀ ਬਣੇਗਾ ਜਾਂ ਕੀ ਹੋਊਗਾ ਅੱਗੇ ਜਦੋਂ ਨਵੀਂ ਭਰਤੀ ਆਉਣੀ ਆ ਜਾਂ ਕਿਸ ਤਰ੍ਹਾਂ ਦੀਆਂ ਸਥਿਤੀਆਂ ਬਣਨੀਆਂ ਨੇ, ਕਿਉਂਕਿ ਹਲੇ ਤਾਂ ਰਿਵਿਊ ਵੱਲ ਜਾਣਾ ਅਸੀਂ। ਅਤੇ ਉਹ ਮਤਲਬ ਅਸੀਂ ਕਹਿੰਦੇ ਇਹਨੂੰ ਪੂਰਨ ਰਾਹਤ ਤਾਂ ਨਹੀਂ ਹੈਗੀ, ਪਰ ਕੁਛ ਰਾਹਤ ਹੈਗੀ ਆ ਵੀ ਫਿਲਹਾਲ ਅਸੀਂ ਕਾਲਜਾਂ 'ਚ ਬਣੇ ਹੋਏ।
ਪਰ ਇਹੀ ਗੱਲ ਹੈ ਕਿ ਹੁਣ ਪੰਜਾਬ ਸਰਕਾਰ ਦੀ ਅਪੀਲ ਨੂੰ ਮਨਜ਼ੂਰੀ ਦਿੱਤੀ ਗਈ ਬੱਚਿਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਤੁਹਾਨੂੰ ਅਸਥਾਈ ਰਾਹਤ ਦਿੱਤੀ ਗਈ, ਤੇ ਹੁਣ 1158 ਸਹਾਇਕ ਪ੍ਰੋਫੈਸਰਾਂ ਦਾ ਭਵਿੱਖ ਕਿੱਥੇ ਖੜਾ ਹੈ?
ਦੇਖੋ, 1158 ਸਹਾਇਕ ਪ੍ਰੋਫੈਸਰਾਂ ਦਾ ਭਵਿੱਖ ਤਾਂ 14 ਜੁਲਾਈ ਦੇ ਜਿਹੜੇ ਫੈਸਲੇ ਨੇ ਹੀ ਹਨੇਰੇ ਵਿੱਚ ਸੁੱਟ ਦਿੱਤਾ ਸੀ। ਅਤੇ ਬੜੀ ਦੁੱਖ ਦੀ ਗੱਲ ਤਾਂ ਇਹ ਆ ਵੀ ਸੰਤਾਪ ਉਹ ਬੰਦਿਆਂ ਨੂੰ ਭੋਗਣਾ ਪਊਗਾ ਜਿਹੜੇ ਇਸ ਗੁਨਾਹ ਦੇ ਕੋਈ ਹਿੱਸੇਦਾਰ ਨਹੀਂ ਹੈਗੇ, ਅਤੇ ਉਹਨਾਂ ਦਾ ਭਵਿੱਖ ਹੁਣ ਤਾਂ ਰਿਵਿਊ ਪਟੀਸ਼ਨ 'ਤੇ ਹੀ ਸਾਡੀ ਟੇਕ ਹੈ ਵੀ ਰਿਵਿਊ ਪਟੀਸ਼ਨ ਵਿੱਚ ਅਸੀਂ ਕਿੱਥੋਂ ਤੱਕ ਆਪਣੀ ਭਰਤੀ ਨੂੰ ਉੱਥੇ ਡਿਫੈਂਡ ਕਰ ਸਕਦੇ ਹਾਂ ਅਤੇ ਕੋਰਟ ਕਿਸ ਤਰ੍ਹਾਂ ਦਾ ਰੁੱਖ ਅਪਣਾਉਂਦਾ। ਜਿਵੇਂ ਅੱਜ ਵੈਸਟ ਬੰਗਾਲ ਦੇ ਮਸਲੇ ਵਿੱਚ ਉਹਨਾਂ ਨੇ ਰਿਵਿਊ ਪਟੀਸ਼ਨ ਜਿਹੜੀ ਹੈਗੀ ਆ ਉਹ ਖਾਰਜ ਕਰ ਦਿੱਤੀ, ਇਸ ਆਧਾਰ 'ਤੇ ਖਾਰਜ ਕਰ ਦਿੱਤੀ ਵੀ ਉੱਥੇ ਇਹ ਫਰਕ ਨਹੀਂ ਕਰ ਪਾ ਰਿਹਾ ਵੀ ਟੇਂਟਡ ਕੌਣ ਹੈ ਅਤੇ ਨੋਨ ਟੇਂਟਡ ਕੌਣ ਹੈ। ਪਰ ਸਾਡੀ ਭਰਤੀ ਵਿੱਚ ਅਜਿਹਾ ਕੋਈ ਮਸਲਾ ਨਹੀਂ ਹੈਗਾ ਅਤੇ ਉਮੀਦਵਾਰਾਂ ਦਾ ਕੋਈ ਕਸੂਰ ਨਹੀਂ ਹੈਗਾ। ਮਤਲਬ ਹੁਣ ਤੁਸੀਂ ਸੋਚ ਕੇ ਦੇਖੋ ਵੀ ਸਾਡੇ ਨਾਲ ਇੱਕ ਜਿਹੜੀ ਸਾਡਾ ਉਮੀਦਵਾਰ ਸਾਡੇ ਸਾਥੀ ਹੈ, ਉਹਨੂੰ ਫਰਵਰੀ 2025 'ਚ ਕੈਂਸਰ ਡਿਟੈਕਟ ਹੋਇਆ।
ਉਹ ਹੁਣ ਕਿਹੜੇ ਭਰਤੀ ਦੇ ਕੰਪੀਟੀਸ਼ਨ ਲੜੂਗਾ? ਸਾਡੇ ਨਾਲ ਤਿੰਨ ਉਮੀਦਵਾਰ ਇਹੋ ਜਿਹੇ ਨੇ ਜਿਨ੍ਹਾਂ ਦੀ ਅੱਖਾਂ ਦੀ ਆਈਸਾਈਟ ਜਿਹੜੀ ਵੀਕ ਹੈ, ਚਾਹੇ IPW category 'ਚ ਨੇ, ਪਰ ਫਿਰ ਉਹਨਾਂ ਨੂੰ ਉਹਨਾਂ ਉਸੇ ਪ੍ਰਕਿਰਿਆਵਾਂ 'ਚੋਂ ਲੰਘਣਾ ਪੈਣਾ। ਓਵਰੇਜ ਵਾਲੇ ਕੀ ਕਰਨਗੇ? ਓਵਰੇਜ ਵਾਲੇ ਜੇ ਜਿਹੜਾ 300 ਤੋਂ ਉੱਪਰ ਬੰਦਾ ਹੈਗਾ 1000 ਵਿੱਚੋਂ, ਉਹ ਕੀ ਕਰੂਗਾ? ਜਿਹਦੀ ਨੌਕਰੀ ਪਿਛਲੀ ਚਲੀ ਗਈ ਆ, ਉਹ ਕੀ ਕਰੂਗਾ? ਇਹ ਮਤਲਬ ਬਹੁਤ ਸਾਡੇ ਸਾਹਮਣੇ ਵੱਡੇ ਸਵਾਲ ਨੇ ਵੀ ਇਹਨਾਂ ਦਾ ਹੱਲ ਕਿੱਥੇ ਹੋਊਗਾ ਜਦੋਂ ਅਸੀਂ ਕਸੂਰਵਾਰ ਨਹੀਂ ਹੈਗੇ।
ਕਿਉਂਕਿ ਸਰ ਦੇਖੋ, ਬਹੁਤ ਸਾਰੇ ਜਿਹੜੇ ਟੀਚਰ ਸੀਗੇ ਉਹਨਾਂ ਦੇ ਵੱਲੋਂ ਇਹ ਸਵਾਲ ਵੀ ਉਠਾਏ ਗਏ ਸੀ ਕਿ ਕੀ ਗਰੰਟੀ ਹੈ ਜੇਕਰ ਨਵੀਂ ਪ੍ਰਕਿਰਿਆ ਹੁੰਦੀ ਹੈ ਉਹ ਸਾਫ਼ ਸੁਥਰੀ ਹੋਵੇ?
ਨਹੀਂ ਦੇਖੋ, ਇਹ ਤਾਂ ਅਸੀਂ ਕਹਿ ਹੀ ਰਹੇ ਹਾਂ ਵੀ ਸਾਡੀ ਭਰਤੀ ਫੇਅਰ ਤੇ ਟਰਾਂਸਪੇਰੈਂਟ ਤਾਂ ਹੀ ਆ ਕਿਉਂਕਿ ਉਹਦੇ ਵਿੱਚ ਟੈਸਟ ਹੋਇਆ, ਟੈਸਟ ਰਾਹੀਂ ਬੰਦੇ ਚੁਣੇ ਗਏ। ਜਿਹੜੀਆਂ ਪੰਜਾਬ ਵਿੱਚ ਪਹਿਲਾਂ, ਇਸ ਤੋਂ ਪਹਿਲਾਂ ਜਿਹੜੀ ਭਰਤੀ ਹੋਈ ਆ, ਜਿਹਦੀ ਇੰਟਰਵਿਊ ਹੁੰਦਾ, ਜਿਹਨੂੰ ਰਵੀ ਸਿੱਧੂ ਸਕੈਮ ਕਹਿੰਦੇ ਆ, ਉਹ ਤਾਂ ਹੀ ਰੱਦ ਹੋਈ ਸੀ।
ਹਾਂਜੀ।
ਉਸ ਵਿੱਚ ਭਾਗ ਲੈਣ ਵਾਲੇ ਉਮੀਦਵਾਰਾਂ ਨੇ ਤਾਂ ਹੀ ਸੰਤਾਪ ਹੰਢਾਇਆ ਸੀ ਕਿਉਂਕਿ ਉਹਦੇ ਵਿੱਚ ਇੰਟਰਵਿਊ ਵਿੱਚ ਆਪਣੀ ਮਨਮਰਜ਼ੀ ਦੇ ਉਮੀਦਵਾਰਾਂ ਨੂੰ ਮੌਕਾ ਦਿੱਤਾ ਗਿਆ ਅਤੇ ਉਹ ਬਹੁਤ ਵੱਡੇ ਪੱਧਰ 'ਤੇ ਕੀਤਾ ਗਿਆ ਸੀ ਅਤੇ ਉਹ ਉਮੀਦਵਾਰਾਂ ਦਾ ਸੰਤਾਪ 19 19 20 20 ਸਾਲ ਤੱਕ ਚੱਲਿਆ।
ਹੂੰ ਹੂੰ ਹਾਂਜੀ।
ਆਪਦੀ ਉਮਰ ਦੇ 54, 55, 56 ਸਾਲ ਦੀ ਵਿੱਚ ਆ ਕੇ ਉਹਨਾਂ ਨੇ ਜੁਆਇਨ ਕੀਤਾ, ਉਹ ਵੀ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲੀ ਹੈ ਵੀ ਸਾਡਾ ਕੋਈ ਦੋਸ਼ ਨਹੀਂ ਹੈ। ਹੁਣ ਅਸੀਂ ਜਿਹੜੇ ਸਾਡੇ ਸਾਥੀ ਨੇ, ਸਾਨੂੰ ਇਹੀ ਚਿੰਤਾ ਰਹਿੰਦੀ ਹੈ ਵੀ ਜਿਸ ਤਰ੍ਹਾਂ ਦਾ ਪ੍ਰੋਸੀਜਰ 2018 ਦਾ ਸੁਪਰੀਮ ਕੋਰਟ ਨੇ ਕਹਿ ਤਾ, ਉਹਦੇ ਵਿੱਚ ਤੁਸੀਂ ਪਿਓਰ ਇੰਟਰਵਿਊ 'ਤੇ ਬੰਦੇ ਰੱਖ ਸਕਦੇ ਹੋ, ਅਤੇ ਉੱਥੇ ਫਿਰ ਕਿਸ ਤਰ੍ਹਾਂ ਦਾ ਨਿਆਂ ਮਿਲਣਾ ਉਮੀਦਵਾਰਾਂ ਨੂੰ, ਉੱਥੇ ਕਿੰਨੀ ਕੁ ਪੋਲੀਟੀਕਲ ਜਿਹੜੀ ਇਨਫਲੂਐਂਸ ਹੈਗੀ ਆ, ਕਿੰਨਾ ਕੁ ਪ੍ਰਭਾਵ ਹੈਗਾ, ਜਿਹੜਾ ਰਾਜਨੀਤਿਕ ਪ੍ਰਭਾਵ ਹੈ ਜਾਂ ਹੋਰ ਤਰ੍ਹਾਂ ਦਾ ਪ੍ਰਸ਼ਾਸਨਿਕ, ਆਮ ਘਰਾਂ ਦਾ ਜਿਹੜਾ ਉਮੀਦਵਾਰ ਹੈਗਾ ਉਹ ਕਿਸ ਤਰ੍ਹਾਂ ਕੰਪੀਟ ਕਰੂਗਾ ਜਦੋਂ ਤੁਹਾਡੀ ਮੈਰਿਟ ਨੂੰ ਸਕਰੀਨ ਕਰਕੇ, ਤੁਹਾਡੀ ਸਕਰੀਨਿੰਗ ਕਰਕੇ ਉਹ ਤੁਹਾਡੀ ਮੈਰਿਟ ਜ਼ੀਰੋ ਆ, ਸਾਹਮਣੇ ਵਾਲੇ ਦੀ ਮਰਜ਼ੀ ਆ ਤੁਹਾਨੂੰ ਕਿਵੇਂ ਰੱਖਿਆ ਜਾਵੇ।
ਬਿਲਕੁਲ।
ਕਿਉਂਕਿ ਪੰਜਾਬ ਵਿੱਚ ਟੈਸਟ ਲੈਣ ਦਾ ਕਾਰਨ ਵੀ ਕੋਈ ਇਹ ਨਹੀਂ ਸੀਗਾ ਵੀ ਇੰਟਰਵਿਊ ਕਰਾਉਣਾ ਨਹੀਂ ਚਾਹੁੰਦੇ ਸੀ। ਪੰਜਾਬ ਦੀਆਂ ਵਿਸ਼ੇਸ਼ ਹਾਲਤਾਂ ਸੀਗੀਆਂ ਵੀ ਪੰਜਾਬ ਵਿੱਚ PPSC ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਸਮੱਸਿਆਵਾਂ ਵਿੱਚੋਂ ਲੰਘ ਚੁੱਕੇ ਆ। PPSC ਰਾਹੀਂ ਭਰਤੀਆਂ ਸੀ ਜਿਹੜੀਆਂ 2000 'ਚ ਇਹ ਉਹ 2 ਦੀ ਹੋਵੇ, ਫਿਰ 2014 ਵਿੱਚ ਉਹਨਾਂ ਨੇ ਭਰਤੀ ਨਹੀਂ ਕੀਤੀ ਹੈਗੀ ਇੱਕ ਸਾਲ। ਹੁਣ ਵੀ ਸਾਨੂੰ ਤਾਂ ਫਿਕਰਮੰਦੀ ਹੈ ਵੀ ਜੇ ਕੋਰਟ ਨੇ 6 ਮਹੀਨੇ 'ਚ ਭਰਤੀ ਕਰਤੀ, ਕੀ ਭਰਤੀ ਹੋ ਪਾਊਗੀ, ਕੀ PPSC ਭਰਤੀ ਕਰੂਗੀ? ਕਿਉਂਕਿ ਜੇ 2014 ਵਿੱਚ PPSC ਨੂੰ 12 ਮਹੀਨੇ ਦਾ ਟਾਈਮ ਦਿੱਤਾ ਸੀ ਅਤੇ ਭਰਤੀ ਨਹੀਂ ਹੋਈ, ਹੁਣ 6 ਮਹੀਨੇ ਦੇ ਟਾਈਮ ਵਿੱਚ ਭਰਤੀ ਹੋਊਗੀ ਕਿਵੇਂ?
ਹੂੰ
ਅਤੇ
ਪਰ ਕਿਤੇ ਨਾ ਕਿਤੇ ਫਿਰ ਤੁਹਾਡੇ ਨਾਲ ਉਹ ਬੱਚੇ ਵੀ ਪਿਸ ਰਹੇ ਨੇ ਜਿਨ੍ਹਾਂ ਦਾ ਭਵਿੱਖ ਹੁਣ ਖਤਰੇ 'ਚ ਲੱਗਦਾ ਨਜ਼ਰ ਆ ਰਿਹਾ।
ਨਹੀਂ, ਉਹ ਤਾਂ ਹੈਗਾ ਹੀ ਆ ਬੱਚਿਆਂ ਲਈ ਤਾਂ ਜਦੋਂ ਕਾਲਜਾਂ ਵਿੱਚ ਪ੍ਰੋਫੈਸਰ ਨਹੀਂ ਹੋਣਗੇ, ਮਤਲਬ ਇੱਕ ਬੰਦੇ 'ਤੇ ਇਸ ਤਰ੍ਹਾਂ ਦੀ ਤਲਵਾਰ ਲਟਕੀ ਵੀ ਉਹਨੇ ਮਹੀਨੇ ਤੱਕ ਚਲੇ ਜਾਣਾ, 2 ਮਹੀਨੇ ਤੱਕ ਚਲੇ ਜਾਣਾ, ਉਸ ਦੀ ਕੰਮ ਕਰਨ ਦੀ ਸਥਿਤੀ ਕਿਸ ਤਰ੍ਹਾਂ ਦੀ ਹੋਊਗੀ? ਅਤੇ ਫਿਰ ਸਮੈਸਟਰ ਅੱਧ 'ਚ ਹੋਊਗਾ, ਇਹ 6 ਮਹੀਨੇ ਫਰਵਰੀ 'ਚ ਖਤਮ ਹੋ ਜਾਣੇ ਆ, ਫਰਵਰੀ 'ਚ ਅਗਲਾ ਸਮੈਸਟਰ ਚੱਲ ਰਿਹਾ ਹੋਊਗਾ, ਫਿਰ ਬੱਚੇ ਕੀ ਕਰਨਗੇ?
ਠੀਕ ਹੈ, ਮਤਲਬ ਇਹ ਸਥਿਤੀ ਵਿੱਚ ਮਤਲਬ ਬੜੀਆਂ ਗੰਭੀਰ ਸੰਕਟਾਂ ਵਿੱਚ ਪੰਜਾਬ ਦੀ ਉਚੇਰੀ ਸਿੱਖਿਆ ਨੇ ਜਾਣਾ। ਭਰਤੀ ਆਵੇ, ਨਿਕਲੇ, ਸਿਰੇ ਚੜ੍ਹੇ, ਫੇਰ ਸਿਰੇ ਚੜ੍ਹੇ ਵੀ ਤਾਂ ਕਿਵੇਂ ਚੜੂਗੀ? ਲੋਕ ਉਹਦਾ ਵਿਰੋਧ ਫੇਰ ਨਹੀਂ ਕਰਨਗੇ? ਫੇਰ ਜਿਹੜੇ ਨਹੀਂ ਚੁਣੇਗੇ ਕੀ ਉਹ ਫੇਰ ਨਹੀਂ ਕਹਿਣਗੇ? ਫੇਰ ਵੀ ਕਿਸੇ ਨੇ ਉੱਠ ਕੇ ਕਹਿ ਦੇਣਾ ਵੀ ਫਲਾਣੇ ਦਾ ਇੰਟਰਵਿਊ 'ਚ ਫਾਇਦਾ ਹੋਇਆ, ਧਮਕਾਣੇ ਦਾ ਇੰਟਰਵਿਊ 'ਚ ਫਾਇਦਾ, ਕਿਉਂਕਿ ਜਿਹੜਾ ਨਹੀਂ ਚੁਣਿਆ ਗਿਆ ਉਹਨੇ ਸਭ ਤੋਂ ਪਹਿਲਾਂ ਸਹਾਰਾ ਐਲੀਗੇਸ਼ਨ 'ਤੇ ਲਾਉਣਾ। ਜਿਵੇਂ ਹੁਣ ਟੈਸਟ 'ਚ ਬੰਦਿਆਂ ਨੇ ਕੀਤਾ ਵੀ ਹੁਣ ਇਹ ਆਹ ਕਮੀ ਆ, ਆਹ ਕਮੀ ਆ, ਜੇ API ਹੋਊਗਾ ਫੇਰ ਅਸੀਂ ਆ ਜਾਂਗੇ। ਜੇ ਹੁਣ API 'ਚ ਨਹੀਂ ਬੰਦੇ ਚੁਣੇਗੇ, ਫੇਰ ਉਹ ਕਹਿਣੇ ਸ਼ੁਰੂ ਕਰ ਦੇਣਗੇ ਵੀ ਇਹ ਤਾਂ ਫੇਵਰੇਟ ਹੋਇਆ ਜੀ। ਜਦ ਕਿ ਅਸੀਂ ਇਹ ਮੰਨਦੇ ਹਾਂ ਵੀ ਜਿਹੜੇ ਸਾਡੇ ਸਾਥੀ ਨੇ ਉਹ ਇੰਨੇ ਕੁ ਜਿਹਨੂੰ ਆਪਾਂ ਕਹਿ ਦਈਏ ਸਮਰੱਥਾਵਾਨ ਹੈਗੇ ਨੇ ਵੀ ਉਹ ਹਰ ਤਰ੍ਹਾਂ ਦਾ ਕੰਪੀਟੀਸ਼ਨ ਲੜ ਸਕਦੇ ਨੇ, ਪਰ ਫੇਰ ਵੀ ਤੁਸੀਂ ਇਹ ਕਹਿਣਾ ਵੀ 100% ਸ਼ੋਰ ਹੋਣਾ ਵੀ ਇਸ ਤਰ੍ਹਾਂ ਹੀ ਹੋਊਗਾ, ਉਹ ਬੜਾ ਚਿੰਤਾਜਨਕ ਵਿਸ਼ਾ ਹੈਗਾ। ਅਤੇ ਫੇਰ ਸਰਕਾਰ ਦਾ ਕੀ ਰੁਖ ਹੋਊਗਾ, ਭਰਤੀਆਂ ਦੀ ਗਿਣਤੀ ਕਿੰਨੀ ਹੋਊਗੀ, ਨਵੇਂ ਉਮੀਦਵਾਰ ਵੀ ਬਹੁਤ ਸਾਰੇ ਆ ਗਏ ਨੇ ਕੰਪੀਟੀਸ਼ਨ 'ਚ, ਹੋਰ ਸਾਥੀ ਆਉਣਗੇ, ਅਤੇ ਤਾਂ ਕਿਸ ਤਰ੍ਹਾਂ ਦਾ ਭਵਿੱਖ ਹੋਣਾ, ਇਹਨੂੰ ਹੁਣ ਇਸ ਸਮੇਂ ਕਹਿਣਾ ਬੜਾ ਔਖਾ ਮੁੱਦਾ ਹੈਗਾ। ਅਸੀਂ ਤਾਂ ਲੜ ਸਕਦੇ ਹਾਂ ਸਰਕਾਰ ਨਾਲ, ਅਸੀਂ ਤਾਂ ਸਾਡਾ ਤਾਂ ਇਹੀ ਡਿਮਾਂਡ ਆ ਵੀ ਜਿਹੜੇ ਸਾਡੇ ਸਾਥੀ ਕਾਲਜਾਂ ਤੋਂ ਆਏ ਨੇ ਉਹਨਾਂ ਦਾ ਭਵਿੱਖ ਸੁਰੱਖਿਅਤ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਨਾਂ ਨੇ ਉਹਨਾਂ ਨੂੰ ਰੱਖਿਆ, ਉਹਨਾਂ ਨੂੰ ਹੁਣ ਨੌਕਰੀ ਦੇ ਕੇ ਸਰਕਾਰ ਕਿਸ ਤਰ੍ਹਾਂ ਉਹਨਾਂ ਦੇ ਅਪਾਇੰਟਮੈਂਟ ਲੈਟਰ ਵਾਪਸ ਲਊਗੀ ਵੀ ਤੁਸੀਂ ਹੁਣ ਇਸ ਦੇ ਯੋਗ ਨਹੀਂ ਹੈਗੇ, ਕਿਉਂਕਿ ਅਸੀਂ ਵੀ ਸਰਕਾਰ ਇੰਟਰਵਿਊ ਨਹੀਂ ਕਰ ਸਕੀ, ਇਸ ਕਰਕੇ ਕੋਈ ਉਮੀਦਵਾਰ ਅਯੋਗ ਹੋ ਗਿਆ, ਕਿਉਂਕਿ ਉਮੀਦਵਾਰ ਦਾ ਤਾਂ ਇਹ 'ਤੇ ਕੋਈ ਰੋਲ ਨਹੀਂ ਹੈਗਾ। ਉਮੀਦਵਾਰ ਨੂੰ ਤਾਂ ਜਿਹੜੀ ਸ਼ਰਤ ਤੈਅ ਕੀਤੀ ਉਹੀ ਸ਼ਰਤ 'ਤੇ ਉਹਨੇ ਖਰਾ ਉਤਰ ਗਿਆ। ਅਤੇ ਇਹ ਬੜੀ ਸੰਕਟਸ਼ੀਲ ਜਿਹੜੀ ਸਥਿਤੀ ਹੈਗੀ ਉਚੇਰੀ ਸਿੱਖਿਆ ਦੀ।
ਅੱਛਾ ਸਰ, ਮੰਤਰੀ ਹਰਜੋਤ ਬੈਂਸ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਮਜ਼ਬੂਤ ਕੇਸ ਜਿਹੜਾ ਹੈ ਉਹ ਪੇਸ਼ ਕਰੇਗੀ ਤੇ ਰਿਵਿਊ ਪਟੀਸ਼ਨ ਦੀ ਵੀ ਪ੍ਰਕਿਰਿਆ ਚੱਲ ਰਹੀ ਹੈ, ਇਸ ਨੂੰ ਲੈ ਕੇ ਕੀ ਕਹੋਗੇ?
ਨਹੀਂ ਦੇਖੋ, ਇਸ ਗੱਲ ਦਾ ਭਰੋਸਾ ਉਹਨਾਂ ਨੇ ਜਦੋਂ ਮੋਡੀਫਿਕੇਸ਼ਨ ਤੋਂ ਪਹਿਲਾਂ ਸਾਨੂੰ ਦਵਾਇਆ ਸੀਗਾ ਵੀ ਅਸੀਂ ਮੋਡੀਫਿਕੇਸ਼ਨ ਵਿੱਚ ਤੁਹਾਨੂੰ ਜਿਹੜੀ ਅਸਥਾਈ ਰਾਹਤ ਹੈ ਉਹ ਲੈ ਕੇ ਦੇਵਾਂਗੇ, ਅਤੇ ਅਸੀਂ ਇਸ ਗੱਲ 'ਤੇ ਜਾਣਾ, ਅਤੇ ਉਸ ਗੱਲ 'ਤੇ ਸਰਕਾਰ ਕਿਤੇ ਨਾ ਕਿਤੇ ਖਰੀ ਉਤਰੀ ਵੀ ਆ। ਅਸੀਂ ਵੀ ਆਪਣੇ ਲਾਇਰਸ ਰਾਹੀਂ ਗਏ ਸੀ, ਸਾਡੀ ਗੱਲ ਵੀ ਉੱਥੇ ਸੁਣੀ ਗਈ। ਰਿਵਿਊ ਪਟੀਸ਼ਨ ਦਾ ਮੁੱਦਾ ਹੈਗਾ ਵੀ ਹੁਣ ਕਹਿ ਤਾਂ ਰਹੇ ਨੇ ਵੀ ਉਹ ਰਿਵਿਊ ਪਟੀਸ਼ਨ ਕਰਨਗੇ, ਅਸੀਂ ਵੀ ਕਿਹਾ ਵੀ ਤੁਸੀਂ ਇਹਦੇ ਵਿੱਚ ਆਪਣਾ ਪੱਖ ਮਜ਼ਬੂਤੀ ਨਾਲ ਰੱਖੋ, ਅਸੀਂ ਵੀ ਰੱਖਾਂਗੇ। ਜਿੰਨੀਆਂ ਵੀ ਚੀਜ਼ਾਂ ਇਸ ਜੱਜਮੈਂਟ ਵਿੱਚ ਜਿਹੜੀਆਂ ਕੋਰਟ ਦੇ ਧਿਆਨ ਵਿੱਚ ਲਿਆਉਣ ਵਾਲੀਆਂ ਹੈਗੀਆਂ ਨੇ, ਅਸੀਂ ਲਿਆਉਣ ਦਾ ਯਤਨ ਕਰਾਂਗੇ। ਪਰ ਫਿਰ ਉਹੀ ਮਸਲਾ ਆ ਜਾਂਦਾ ਵੀ ਉੱਥੇ ਜਾ ਕੇ ਜਿਸ ਜੱਜ ਕੋਲ ਉਹ ਲੱਗਣੀ ਆ ਉਹਨਾਂ ਦੀ ਕਿਸ ਤਰ੍ਹਾਂ ਦੀ, ਕਿਉਂਕਿ ਸੁਪਰੀਮ ਕੋਰਟ ਵਿੱਚ ਰਿਵਿਊ ਪਟੀਸ਼ਨ ਬਾਰੇ ਇੱਕ ਆਪਣੀ ਤਰ੍ਹਾਂ ਦੀ ਸਮਝ ਹੁੰਦੀ ਹੈ ਵੀ ਉਹ ਇਸ ਤਰ੍ਹਾਂ ਚਲੀ ਜਾਂਦੀ ਹੈ, ਜਿਵੇਂ ਹੁਣ ਬੰਗਾਲ ਦੀ ਖਾਰਜ ਹੋ ਗਈ, ਕੀ ਮਤਲਬ ਹੁਣ ਇਸ ਨੂੰ ਤੁਸੀਂ ਸਥਾਈ ਹੱਲ ਕਹਿ ਨਹੀਂ ਸਕਦੇ ਹੈਗੇ ਵੀ ਕੀ ਹੋਊਗਾ ਅਤੇ ਕਿਸ ਤਰ੍ਹਾਂ ਸੁਣਿਆ ਜਾਊਗਾ।
ਤੁਹਾਡੀ ਮੁਲਾਕਾਤ ਹੋਈ ਹੈ ਮੰਤਰੀ ਹਰਜੋਤ ਬੈਂਸ ਦੇ ਨਾਲ ਇਸ ਫੈਸਲੇ ਤੋਂ ਬਾਅਦ?
ਹਾਂਜੀ, ਸਾਡੀ ਮੁਲਾਕਾਤ ਹੋਈ ਹੈ, ਜਦੋਂ ਮੋਡੀਫਿਕੇਸ਼ਨ ਤੋਂ ਪਹਿਲਾਂ ਮੁਲਾਕਾਤ ਹੋਈ ਹੈ, ਉਹ ਤੋਂ ਬਾਅਦ ਵੀ ਮੁਲਾਕਾਤ ਹੋਈ ਹੈ ਲਗਾਤਾਰ। ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਵੀ ਤੁਸੀਂ ਜਿਹੜੀ ਇੱਕ ਮਜ਼ਬੂਤ ਜਿਹੜੀ ਕਾਨੂੰਨੀ ਟੀਮ ਹੈਗੀ ਆ ਉਹਦੇ ਰਾਹੀਂ ਰਿਵਿਊ ਪਟੀਸ਼ਨ 'ਚ ਜਾਓ ਅਤੇ ਜਿੰਨੇ ਵੀ ਕਾਨੂੰਨੀ ਪੱਖ ਲਿਆਏ ਜਾ ਸਕਦੇ ਨੇ ਸਾਹਮਣੇ, ਉਹਨਾਂ ਨੂੰ ਲਿਆਏ ਜਾਓ ਅਤੇ ਸੀਨੀਅਰ ਵਕੀਲ ਜਿਹੜੇ ਸਰਕਾਰ ਵੱਲੋਂ ਵੱਡੇ ਮਸਲਿਆਂ 'ਤੇ ਪੇਸ਼ ਹੁੰਦੇ ਨੇ, ਜਿਵੇਂ ਅਭਿਸ਼ੇਕ ਮਨੂ ਸਿੰਘ ਵੀ ਹੁਣ ਪੇਸ਼ ਹੋਏ ਸੀਗੇ, ਉਹਨਾਂ ਰਾਹੀਂ ਤੁਸੀਂ ਰਿਵਿਊ ਵਿੱਚ ਜਾਓ ਤਾਂ ਕਿ ਕੋਈ ਹੱਲ ਹੋ ਸਕੇ।
ਸਰ, ਇਸ ਫੈਸਲੇ ਦੇ ਵਿੱਚ ਇੱਕ ਹੋਰ ਕਿਤੇ ਨਾ ਕਿਤੇ ਗੱਲ ਕਹੀ ਗਈ ਵੀ ਤੁਸੀਂ ਆਪਣੀਆਂ ਸੇਵਾਵਾਂ ਜਾਰੀ ਰੱਖੋਗੇ ਪਰ ਤੁਹਾਨੂੰ ਕੋਈ ਵਿੱਤੀ ਲਾਭ ਨਹੀਂ ਮਿਲੇਗਾ। ਇਸ ਤੇ ਤੁਹਾਡੀ ਕੀ ਰਾਏ ਹੈ?
ਨਹੀਂ, ਵਿੱਤੀ ਲਾਭ ਬਾਰੇ ਤਾਂ ਇਸ ਫੈਸਲੇ 'ਚ ਕੁਛ ਵੀ ਨਹੀਂ ਹੈਗਾ। ਉਹ ਤਾਂ ਕਿਉਂਕਿ ਉਹਨਾਂ ਨੇ ਹਾਲੇ ਫੈਸਲਾ ਉਹਨਾਂ ਨੇ ਇਹ ਸੁਣਾਇਆ ਵੀ ਤੁਸੀਂ ਨਿਰੰਤਰਤਾ, ਕਿਉਂਕਿ ਜਿਸ ਸਟੇਟਸ 'ਤੇ ਤੁਹਾਡੀ ਭਰਤੀ ਰੁਕੀ ਆ ਉਸ 'ਤੇ ਤੁਸੀਂ ਨਿਰੰਤਰ ਕੰਮ ਕਰੋਗੇ, ਪਰ ਅਸਥਾਈ ਤੌਰ 'ਤੇ ਕਰੋਗੇ। ਬਾਕੀ ਜੱਜਮੈਂਟ ਕਿਹੜੀ ਚੀਜ਼ਾਂ ਕਹਿੰਦੀ ਆ, ਮੋਡੀਫਿਕੇਸ਼ਨ ਦਾ ਜਿਹੜਾ ਆਰਡਰ ਆਊਗਾ ਉਹ ਕਿਹੜੀਆਂ ਗੱਲਾਂ ਕਹਿੰਦਾ, ਉਹ ਤੋਂ ਇਹ ਚੀਜ਼ਾਂ ਸਪਸ਼ਟ ਹੋਣੀਆਂ ਨੇ ਵੀ ਕਿੰਨਾ ਸਮਾਂ ਦਿੱਤਾ ਜਾਂਦਾ, ਕੀ ਹੋਰ ਚੀਜ਼ਾਂ ਨੂੰ ਉਹਦੇ ਵਿੱਚ ਜੱਜ ਸਾਹਿਬ ਕੰਸੀਡਰ ਕਰਦੇ ਨੇ।
ਪਰ ਖਬਰਾਂ ਦੇ ਵਿੱਚ ਇਹ ਗੱਲ ਆਈ ਕਿ ਤੁਸੀਂ ਆਪਣੀਆਂ ਸੇਵਾਵਾਂ ਜਾਰੀ ਰੱਖੋਗੇ, ਤੁਹਾਨੂੰ ਕਿਸੇ ਤਰ੍ਹਾਂ ਦਾ ਵਿੱਤੀ ਲਾਭ ਨਹੀਂ ਮਿਲੇਗਾ।
ਨਹੀਂ, ਉਹ ਖਬਰਾਂ ਵਿੱਚ ਜਿਹੜੀ ਗੱਲ ਹੈਗੀ ਆ ਵੀ ਉਹ ਜਿਹੜੀ ਸਰਵਿਸ ਦਾ ਬੈਨੀਫਿਟ ਦੀ ਗੱਲ ਹੋ ਸਕਦੀ ਵੀ ਤੁਹਾਨੂੰ ਸਰਵਿਸ ਦੇ ਜਿਹੜੇ ਬੈਨੀਫਿਟ ਮਿਲਣੇ ਹੁੰਦੇ ਨੇ, ਵੀ ਤੁਸੀਂ 1 ਸਾਲ ਦੀ ਸਰਵਿਸ ਕਰ ਚੁੱਕੇ ਹੋ, ਤੁਹਾਡੀ ਸਰਵਿਸ ਉਹ ਅੱਗੇ ਕਾਊਂਟ ਹੋਊਗੀ, ਕੋਈ ਸਾਡੇ ਨਾਲ ਦਾ 3.5 ਸਾਲ ਦੀ ਸਰਵਿਸ ਕਰ ਚੁੱਕਿਆ, ਉਸ ਬਾਰੇ ਹੋ ਸਕਦਾ ਵੀ ਉਹ ਜੱਜ ਸਾਹਿਬ ਕਹਿਣ ਵੀ ਨਹੀਂ, ਇਹ ਭਰਤੀ ਕੁਐਸ਼ ਹੋ ਸਕੀ, ਇਹਦੇ ਬੈਨੀਫਿਟ ਨਾ ਮਿਲਣ।
ਹਾਂਜੀ। ਹੂੰ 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 ਹੂੰ।
ਉਹ ਸਰਵਿਸ ਬੈਨੀਫਿਟ ਅਤੇ ਵਿੱਤੀ ਲਾਭ ਵਿੱਚ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਅੰਤਰ ਹੁੰਦਾ।
ਅੱਛਾ ਜੀ।
ਹਾਂਜੀ ਹਾਂ।
ਅੱਛਾ ਜੀ, ਹੁਣ ਜਿਵੇਂ ਪਹਿਲਾਂ ਕਿਹਾ ਗਿਆ ਸੀ ਕਿ 6 ਮਹੀਨਿਆਂ ਦੇ ਵਿੱਚ ਮੁੜ ਤੋਂ ਨਵੀਂ ਭਰਤੀ ਕਰਾਈ ਜਾਵੇ, ਤੇ ਜੇ ਹੁਣ ਮੁੜ ਤੋਂ ਨਵੀਂ ਭਰਤੀ ਹੁੰਦੀ ਹੈ ਤਾਂ ਤੁਸੀਂ ਤਿਆਰ ਹੋ?
ਦੇਖੋ, ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈਗਾ ਉਸ ਨੂੰ ਤਾਂ ਕੋਈ ਵੀ ਰੱਦ ਨਹੀਂ ਕਰ ਸਕਦਾ, ਕੋਈ ਵੀ ਝੁਠਲਾ ਨਹੀਂ ਸਕਦਾ ਹੈਗਾ ਵੀ ਉਹਨਾਂ ਨੂੰ ਕਿਹਾ ਜਾਵੇ ਵੀ ਭਰਤੀ ਕਰੇ ਅਤੇ ਅਸੀਂ ਇਹ ਕਹੀਏ ਵੀ ਕੋਰਟ ਨੇ ਕਿਹਾ ਅਤੇ ਭਰਤੀ ਨਾ ਕਰੋ।
ਹੂੰ ਹੂੰ ਹੂੰ
ਰੁਜ਼ਗਾਰ ਦੇ ਅਸੀਂ ਕਦੇ ਵੀ ਵਿਰੋਧੀ ਨਹੀਂ ਹੈਗੇ, ਅਸੀਂ ਪਹਿਲਾਂ ਵੀ ਇਹ ਕਹਿੰਦੇ ਰਹੇ ਹਾਂ, ਪਰ ਸਾਡੇ ਲਈ ਫਿਕਰਮੰਦੀ ਜ਼ਰੂਰ ਹੈਗੀ ਹੈ ਵੀ ਕੀ ਭਰਤੀ ਆ ਵੀ ਸਕੂਗੀ 6 ਮਹੀਨਿਆਂ 'ਚ, ਜਿਸ ਤਰ੍ਹਾਂ ਦਾ ਪੰਜਾਬ ਸਰਕਾਰ ਦਾ ਪਿਛਲੇ ਪੰਜ ਜਿਹੜਾ ਹੈਗੀਆਂ ਚਾਰ ਸਰਕਾਰਾਂ ਦਾ ਰਿਕਾਰਡ ਰਿਹਾ 2 ਦਹਾਕਿਆਂ ਦਾ।
ਹੂੰ ਹੂੰ ਹੂੰ
ਸਾਡੇ ਲਈ ਪਹਿਲੀ ਵੱਡੀ ਫਿਕਰਮੰਦੀ ਤਾਂ ਇਹੀ ਹੈ ਵੀ ਭਰਤੀ ਆਊਗੀ, ਕਿਵੇਂ ਆਊਗੀ, ਕਿੰਨੀ ਆਊਗੀ, ਪੰਜਾਬ ਵਿੱਚ ਕਿੰਨਾ ਬੇਰੁਜ਼ਗਾਰ ਆ।
ਹੂੰ
ਉਸ ਸਮੇਂ 14,000 ਨੇ ਪੇਪਰ ਦਿੱਤਾ ਸੀ, ਹੁਣ 25,000 ਹੋ ਗਏ ਹੋਣਗੇ, ਹੋਰ ਬੰਦੇ ਵੱਧ ਗਏ ਹੋਣਗੇ ਅਤੇ API score ਰਾਹੀਂ ਹੁੰਦਾ ਤਾਂ ਹੋਰ ਬੰਦੇ ਦੀ ਐਂਟਰੀ ਹੋ ਜਾਣੀ ਹੈ।
ਹੂੰ
ਉਮਰ ਹੱਦ ਦੇ ਕੀ ਮਸਲੇ ਹੋਣਗੇ, ਪੋਸਟਾਂ ਕਿੰਨੀਆਂ ਹੋਣਗੀਆਂ, ਇੰਨੇ ਵੱਡੇ ਸਵਾਲ ਨੇ ਅਤੇ ਐਡੀ ਵੱਡੀ ਕਾਲਜਾਂ 'ਚ ਭਰਤੀ ਕਰਨ ਦਾ ਜਿਹੜਾ ਆਪਣੇ ਆਪ 'ਚ ਹੀ ਬਹੁਤ ਵੱਡਾ ਚੈਲੰਜ ਹੈ ਕਿ ਉਹ ਸਰਕਾਰ ਪੂਰਾ ਕਰ ਸਕੂਗੀ, ਅਤੇ ਜੇ ਕਰ ਸਕੂਗੀ ਇੰਨੇ ਸੀਮਤ ਸਮੇਂ ਵਿੱਚ।
ਹੂੰ ਹੂੰ
ਕੋਰਟ ਹੀ ਪਹਿਲਾਂ ਕਹਿੰਦਾ ਵੀ ਭਰਤੀ ਕਾਹਲੀ 'ਚ ਹੋਈ ਹੈ।
ਹੂੰ।
ਪਹਿਲੀ ਭਰਤੀ ਸਾਡੀ 3-4 ਮਹੀਨਿਆਂ 'ਚ ਪੂਰੀ ਹੋਈ ਸੀ, 3 ਮਹੀਨੇ ਲੱਗੇ ਸੀ, ਪਰ ਜੁਆਇਨਿੰਗ ਸਾਡੀ 3 ਸਾਲ 'ਚ ਹੋਈ ਹੈ।
ਅੱਛਾ। ਹੂੰ
ਜੁਆਇਨਿੰਗ ਤਾਂ ਹੁਣ 2021 ਤੋਂ ਅਸੀਂ ਚੱਲ ਰਹੇ ਹਾਂ, ਮਤਲਬ ਅਸੀਂ ਅਕਤੂਬਰ 2021 'ਚ ਭਰਤੀ ਆਈ ਸੀ, ਨਵੰਬਰ 'ਚ ਟੈਸਟ ਹੋਇਆ ਸੀਗਾ, ਨਵੰਬਰ 'ਚ ਰਿਜ਼ਲਟ ਹੋ ਗਿਆ ਸੀ, ਅਖੀਰ 'ਚ ਸਕਰੂਟਨੀ ਹੋਈ ਸੀ, 1-2 ਦਸੰਬਰ ਨੂੰ ਜੁਆਇਨ ਕਰਨੇ ਸ਼ੁਰੂ ਕਰਤੇ ਸੀਗੇ।
ਹੂੰ ਹੂੰ
ਜੁਆਇਨ ਕਰਦੇ ਕਰਦੇ ਅਸੀਂ ਮਤਲਬ ਮਾਰਚ 2025 ਤੱਕ ਬੰਦਿਆਂ ਨੇ ਜੁਆਇਨ ਕੀਤਾ, 4 ਸਾਲ ਲੱਗ ਗਏ ਇੱਕ ਭਰਤੀ ਆਉਣ ਨੂੰ। ਦੂਜੀ ਭਰਤੀ ਜੇ ਆਉਂਦੀ ਆ, ਉਹਨੂੰ ਕਿੰਨੇ ਸਾਲ ਲੱਗਣਗੇ? ਫਿਰ ਕਿਸ ਤਰ੍ਹਾਂ ਦਾ ਜਿਹੜਾ ਅਸਥਾਈ ਮਾਹੌਲ ਸਰਕਾਰੀ ਕਾਲਜਾਂ 'ਚ ਬਣੂਗਾ? ਜੇ 6 ਮਹੀਨੇ ਬਾਅਦ 1158 ਨੂੰ ਕਹਿ ਦਿੱਤਾ ਜਾਵੇ ਵੀ ਤੁਸੀਂ ਬਾਹਰ ਜਾਓ ਅਤੇ ਭਰਤੀ ਉੱਪਰੋਂ ਸਿਰੇ ਨਾ ਚੜ੍ਹੇ, ਫਿਰ ਕੀ ਕਰਨਗੇ? ਮਤਲਬ ਇਹ ਇਕੱਲੇ 1158 ਪ੍ਰੋਫੈਸਰਾਂ ਲਈ ਨਹੀਂ, ਇਹ ਉਚੇਰੀ ਸਿੱਖਿਆ ਨਾਲ ਜੁੜੇ ਹਰ ਬੰਦੇ ਲਈ ਫਿਕਰਮੰਦੀ ਦਾ ਮਸਲਾ ਹੈਗਾ, ਵਿਦਿਆਰਥੀਆਂ ਲਈ ਵੱਡੀ ਫਿਕਰਮੰਦੀ ਦਾ ਮਸਲਾ ਹੈਗਾ, ਕਿਉਂਕਿ ਪੰਜਾਬ ਵਿੱਚ ਇਹ ਇਤਿਹਾਸ ਰਿਹਾ ਵੀ ਭਰਤੀਆਂ ਸਿਰੇ ਚੜ੍ਹ ਨਹੀਂ ਰਹੀਆਂ ਹੈਗੀਆਂ। ਜੇ ਭਰਤੀਆਂ ਸਿਰੇ ਨਹੀਂ ਚੜ੍ਹਨਗੀਆਂ, ਤੁਸੀਂ 1100 ਬੰਦੇ ਨੂੰ ਬਾਹਰ ਕੱਢਿਆ, 600-700 ਗੈਸਟ ਫੈਕਲਟੀ ਆ ਜਿਹੜਾ ਇਸ ਗੱਲ ਦੀ ਉਮੀਦ 'ਚ ਬੈਠਾ ਵੀ ਉਹ ਵੀ ਆਉਣ, 1700-1800 ਬੰਦਾ ਇਹ ਹੋ ਗਿਆ, ਫਿਰ 700-800 ਹਜ਼ਾਰ ਬੰਦਾ ਨਵਾਂ ਵੀ ਆ ਜਿਹੜਾ ਇਹਨੂੰ ਲੱਗਦਾ ਵੀ ਅਸੀਂ ਵੀ ਚੁਣੇ ਜਾਵਾਂਗੇ। ਇੰਨੇ ਬੰਦੇ ਕਿਸ ਤਰ੍ਹਾਂ ਸਮਾਉਣਗੇ ਇੱਕ ਭਰਤੀ 'ਚ, ਅਤੇ ਕਿੰਨੇ ਬੰਦਿਆਂ ਦੀ ਭਰਤੀ ਹੋਊਗੀ, ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹਦੇ ਵਿੱਚ ਟਰਮ ਕੰਡੀਸ਼ਨ ਹੋਣੀ ਹੈ, ਇਹ ਬੜੀ ਫਿਕਰਮੰਦੀ ਦਾ ਮਸਲਾ ਹੈ। ਇਹਦੇ ਬਾਰੇ ਇੱਕਦਮ ਮਤਲਬ ਤੁਸੀਂ ਸਟੇਟਮੈਂਟ ਨਹੀਂ ਦੇ ਸਕਦੇ, ਕੋਈ ਵੀ ਨਹੀਂ ਦੇ ਸਕਦਾ, ਮੈਂ ਵੀ ਨਹੀਂ ਦੇ ਸਕਦਾ ਅਤੇ ਕੋਈ ਹੋਰ ਵੀ ਨਹੀਂ ਦੇ ਸਕਦਾ। ਮਤਲਬ ਮੇਰਾ ਕੋਈ ਨਿੱਜੀ ਪਰਪੇਖ ਹੋ ਸਕਦਾ, ਮੈਂ ਹੋਰ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ, ਮੈਂ ਯੋਗਤਾਵਾਂ ਮੇਰੀਆਂ ਹੋਰ ਹੋਣਗੀਆਂ, ਕਿਸੇ ਹੋਰ ਬੰਦੇ ਦੀਆਂ ਹੋਰ ਹੋਣਗੀਆਂ, ਉਹ ਬੜਾ ਨਿੱਜੀ ਜਿਹਾ ਪਰਪੇਖ ਹੋਣਾ। ਅਤੇ ਇਹ ਹੁਣ ਅੱਗੇ ਜਦੋਂ ਰਿਵਿਊ ਤੋਂ ਬਾਅਦ ਹੀ ਇਹਨਾਂ ਚੀਜ਼ਾਂ 'ਤੇ ਸਟੈਂਡ ਜਿਹੜਾ ਹੈਗਾ ਫਰੰਟ ਸਪਸ਼ਟ ਕਰੂਗਾ ਵੀ ਅਸੀਂ ਕਿਵੇਂ ਚੱਲਣਾ ਹੈਗਾ ਸਰਕਾਰ ਨਾਲ ਇਸ ਮਸਲੇ 'ਤੇ।
ਆਖਰੀ ਸਵਾਲ ਸਰ ਮੇਰਾ ਤੁਹਾਡੇ ਨਾਲ ਇਹ ਹੈ ਕਿ ਹੁਣ ਇਸ ਫੈਸਲੇ ਤੋਂ ਬਾਅਦ ਇਹ 1158 ਸਹਾਇਕ ਪ੍ਰੋਫੈਸਰ, ਲਾਇਬ੍ਰੇਰੀਅਨਸ ਵੀ ਨੇ ਜਿਨ੍ਹਾਂ 'ਚ, ਹੁਣ ਤੁਸੀਂ ਆਪਣੇ ਲੈਵਲ ਤੇ ਕੀ ਕਰ ਰਹੇ ਹੋ?
ਦੇਖੋ, ਅਸੀਂ ਆਪਣੇ ਲੈਵਲ 'ਤੇ ਤਾਂ ਜਿਹੜਾ ਤੁਹਾਨੂੰ ਦੱਸਿਆ ਵੀ ਜਿਹੜਾ ਰਿਵਿਊ ਦਾ ਕੰਮ ਹੈਗਾ, ਅਸੀਂ ਉਹ ਕਰ ਰਹੇ ਹਾਂ ਪਹਿਲੇ ਤੌਰ 'ਤੇ। ਫਿਰ ਅਸੀਂ ਆਪਣੀ ਹੁਣ ਜਿਹੜੀਆਂ ਕਾਲਜਾਂ 'ਚ ਸਾਡੇ ਪ੍ਰਤੀਨਿਧ ਨੇ, ਉਹਨਾਂ ਦੀਆਂ ਅਗਲੇ ਦਿਨਾਂ 'ਚ ਮੀਟਿੰਗਾਂ ਕਰਾਂਗੇ ਅਤੇ ਅਸੀਂ ਜਿਹੜੀ ਸਟਰਗਲ ਹੈ, ਸਾਡੇ ਬੈਨੀਫਿਟ ਜਿਹੜੇ ਸਾਡੇ ਹਿੱਤ ਨੇ, ਉਹ ਹਿੱਤ ਕਿਹੜੀ ਕਿਹੜੀ ਗੱਲ ਵਿੱਚ ਕਿਸ ਤਰ੍ਹਾਂ ਸਾਡੇ ਹਿੱਤ ਆਉਣਗੇ, ਉਹਦੇ ਲਈ ਅਸੀਂ ਸਟਰਗਲ ਕਰਨੀ ਆ, ਸਰਕਾਰ ਨਾਲ ਵੀ ਕਰਨੀ ਆ। ਅਸੀਂ ਕੋਰਟ 'ਚ ਲੜਾਈ ਤਾਂ ਲੜਨੀ ਹੀ ਲੜਨੀ ਆ, ਉਹਨੂੰ ਤੁਸੀਂ ਛੱਡ ਨਹੀਂ ਸਕਦੇ ਹੈਗੇ। ਪਰ ਜਿਹੜੀ ਸਰਕਾਰ ਨਾਲ ਸਾਡੀ ਸਟਰਗਲ ਅਗਲੇ ਦਿਨਾਂ 'ਚ ਚੱਲਣੀ ਆ, ਤੁਹਾਨੂੰ ਮੈਂ ਦੱਸਿਆ ਵੀ ਰਿਵਿਊ ਫਾਈਲ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਦੇਖਣਾ ਵੀ ਸਰਕਾਰ ਸਾਡੇ ਲਈ ਕੀ ਕਰ ਸਕਦੀ ਆ, ਵੱਧ ਤੋਂ ਵੱਧ ਕੀ ਕਰ ਸਕਦੀ ਆ। ਉਹਦੇ ਲਈ ਅਸੀਂ ਸਟਰਗਲ ਤਾਂ ਕਰਨੀ ਹੀ ਕਰਨੀ ਆ, ਕਿਉਂਕਿ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਰਟ ਨੇ ਕਹਿ ਤਾ ਅਤੇ ਅਸੀਂ ਘਰੇ ਜਾ ਕੇ ਬਹਿ ਜਾਣਾ। ਅਸੀਂ ਇਸ ਗੱਲ ਦਾ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਪਊਗਾ ਵੀ ਸਾਡਾ ਕਸੂਰ ਕੀ ਹੈ। ਅਸੀਂ ਉਸ ਗੱਲ ਲਈ ਅੰਤ ਤੱਕ ਫਾਈਟ ਕਰਾਂਗੇ। ਸਾਡੇ ਜਿੰਨੇ ਉਮੀਦਵਾਰ ਨੇ, ਉਹਨਾਂ ਦੇ ਹੱਕਾਂ ਨੂੰ ਮਹਿਫੂਜ਼ ਕਰਨ ਲਈ ਜੋ ਫਰੰਟ ਨੂੰ ਕਰਨਾ ਪਊ, ਜਿੱਡੀ ਲੜਾਈ ਲੜਨੀ ਪਊਗੀ, ਉਹਦੇ ਲਈ ਅਸੀਂ ਪਹਿਲਾਂ ਵੀ ਜੇਲ੍ਹਾਂ ਥਾਣਿਆਂ ਤੋਂ ਕਦੇ ਨਹੀਂ ਡਰੇ ਹੈਗੇ ਅਤੇ ਅੱਗੇ ਵੀ ਨਹੀਂ ਡਰਨੇ ਹੈਗੇ, ਉਹ ਅਸੀਂ ਲੜਨ ਲਈ ਤਿਆਰ।
ਬਹੁਤ ਬਹੁਤ ਸ਼ੁਕਰੀਆ ਪਰਮਜੀਤ ਸਰ ਸਾਨੂੰ ਸਮਾਂ ਦੇਣ ਦੇ ਲਈ। ਤੇ ਯਕੀਨਨ ਹੁਣ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਸਮਝ ਆ ਗਿਆ ਹੋਵੇਗਾ ਕਿ ਇਹ ਸਿਰਫ ਇਹਨਾਂ 1158 ਟੀਚਰਸ ਦੀ ਨੌਕਰੀ ਦਾ ਮਸਲਾ ਨਹੀਂ ਹੈ, ਇਹ ਉਹਨਾਂ ਵਿਦਿਆਰਥੀਆਂ ਦਾ ਮਸਲਾ ਹੈ ਜਿਨ੍ਹਾਂ ਨੂੰ ਇਹ ਪੜ੍ਹਾ ਰਹੇ ਨੇ, ਜੋ ਇਹਨਾਂ ਕਾਲਜਸ ਦੇ ਵਿੱਚ ਪੜ੍ਹ ਰਹੇ ਨੇ, ਜਿਨ੍ਹਾਂ ਦਾ ਭਵਿੱਖ ਹੁਣ ਕਿਤੇ ਨਾ ਕਿਤੇ ਖਤਰੇ ਵੱਲ ਜਾ ਰਿਹਾ ਹੈ। ਤਾਂ ਉਮੀਦ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਤੁਹਾਡੇ ਲਈ ਵੱਡੀ ਰਾਹਤ ਲੈ ਕੇ ਆਵੇ ਤੇ ਕੋਈ ਚੰਗੀ ਖਬਰ ਸੁਣਾਈ ਜਾਵੇ। ਬਹੁਤ ਬਹੁਤ ਸ਼ੁਕਰੀਆ।